ਦਿੰ ਸਾਨੂੰ ਲੱਗੇ ਤੇ ਹੁਣ ਸਾਡੀ ਟੀਮਸ ਨੂੰ ਸਕਸੈਸ ਹਾਸਲ ਹੋਇਆ ਤੇ ਉਹਦੇ ਬਾਰੇ ਮੈਂ ਤੁਹਾਨੂੰ ਬਰੀਫ ਕਰਾਂਗੀ ਸਭ ਤੋਂ ਪਹਿਲੇ ਤਾਂ ਜਿਹੜੀ ਜਿਹੜੀ ਵੀ ਗੱਲ ਸਾਨੂੰ ਡਿਸਕਲੋਜ਼ਰ ਹੁਣ ਤੱਕ ਜਿਹੜਾ ਦੋਸ਼ੀ ਫੜਿਆ ਉਹਦੇ ਡਿਸਕਲੋਜ਼ਰ ਚਾਹੀਏ ਉਹਦੇ ਬਾਰੇ ਔਰ ਇਨਵੈਸਟੀਗੇਸ਼ਨ 'ਚ ਹਲੇ ਤੱਕ ਜੋ ਵੀ ਤੱਥ ਸਾਹਮਣੇ ਆਏ ਉਹਦੇ ਬਾਰੇ ਹੀ ਵੈਰੀਫਾਈ ਕਰਾਂਗੀ ਬਰੀਫ ਕਰਾਂਗੀ ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਉਹਦੇ ਅਸੀਂ ਜੇਟਰ ਔਨ ਅਸੀਂ ਡਿਟੇਲਸ ਸ਼ੇਅਰ ਕਰ ਸਕਦੇ ਹਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ 13 ਤਰੀਕ ਨੂੰ ਇੱਕ 39 SH039 ਪੁਲਿਸ ਸਟੇਸ਼ਨ ਦੇ ਏਰੀਆ ਚ ਇੱਕ ਸਾਨੂੰ ਡਿਸੀਜ਼ਡ ਪਰਸਨ ਮਿਲਿਆ ਸੀ ਜੋ ਕਿ ਪਹਿਲੇ ਆਇਡੈਂਟੀਫਾਈ ਨਹੀਂ ਹੋਇਆ ਸੀ ਉਸ ਤੋਂ ਬਾਅਦ ਆਇਡੈਂਟੀਫਿਕੇਸ਼ਨ ਤੇ ਪਤਾ ਚੱਲਿਆ ਕਿ ਸੰਦੀਪ ਨਾਮਕ ਵਿਅਕਤੀ ਹੈ ਜੋ ਕਿ ਮੈਨੂਅਲ ਲੇਬਰ ਦਾ ਕੰਮ ਕਰਦਾ ਤਾਂ ਕਿਤੇ ਜਿੱਥੇ ਵਿਆਹ ਸ਼ਾਦੀ ਦੇ ਫੰਕਸ਼ਨਸ ਹੈ ਉੱਥੇ ਬਰਤਨ ਤੋੜਦਾ ਹੋਰ ਮੈਨੂਅਲ ਲੇਬਰ ਦਾ ਕੰਮ ਕਰਦਾ ਸੀ 40 ইয়ারਸ ਦਾ ਸੀ ਤੇ ਅੰਬਾਲਾ ਤੋਂ ਸੀ ਤੇ شناختੀ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੂੰ ਇੱਥੇ ਬੁਲਾਇਆ ਗਿਆ ਇਮੈਰਿਟ ਸੰਦੀਪ ਤੇ ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ ਉਸ ਤੋਂ ਬਾਅਦ ਜੋ ਹਾਲਾਤ ਮੌਕੇ ਤੇ ਦਿਖਰੇ ਸੀ ਸੰਦੀਪ ਦੀ ਜਿਹੜੀ ਸ਼ਰਟ ਨਹੀਂ ਪਾਈ ਹੋਈ ਸੀ ਤੇ ਉਹਨਾਂ ਦੇ ਕੱਪੜੇ ਸ਼ਰਟ ਤੇ ट्राਊਜ਼ਰਸ ਮਿਸਿੰਗ ਸੀ ਤੇ ਬਾਕੀ ਕੱਪੜੇ ਪਾਏ ਹੋਏ ਸੀ ਬੋਡੀ ਤੇ ਤੇ ਜਦੋਂ ਤਫ਼ਤੀਸ਼ ਅੱਗੇ ਚੱਲੀ ਸਾਡੀ ਟੀਮਸ ਡੀਸੀਸੀ ਦੇ ਤੇ ਐਸਐਚਓ 39 ਦੀ ਟੀਮ ਸਾਰਿਆਂ ਦੀ ਦੋਨੋਂ ਡੀਐਸਪੀ ਰੈਸਪੀਸੀਟੀ ਦੀ ਸੁਪਰਵੀਜ਼ਨ ਅੱਗੇ ਜਾ ਕੇ ਅਸੀਂ ਜਿੱਥੋਂ ਵੀ ਟ੍ਰੇਲ ਸੀ ਮਰਡਰਰ ਦਾ ਜਿਹੜਾ ਸਸਪੈਕਟ ਸੀ ਉਹਨੂੰ ਫਾਲੋ ਕੀਤਾ ਫੋਲੋ ਕਰਦੇ ਕਰਦੇ ਸਾਨੂੰ ਰਸਤੇ 'ਚ ਕੁਝ ਅਹਿਮ ਆਈ ਵਿਟਨੈਸਸਿਜ਼ ਮਿਲੇ ਜਿਨ੍ਹਾਂ ਨੇ ਸਾਨੂੰ ਮਰਡਰਰ ਦਾ ਹੂਲੀਆ ਵੀ ਦੱਸਿਆ ਤੇ ਉਹਦੀ ਕੀ ਗੱਲਬਾਤ ਉਹਨਾਂ ਨਾਲ ਹੋਈ ਉਹਦੇ ਬਾਰੇ ਪਤਾ ਚੱਲਿਆ ਉਹਦੇ ਰੂਟ ਬਾਰੇ ਪਤਾ ਚੱਲਿਆ ਤੇ ਹੌਲੀ ਕਰਦੇ ਕਰਦੇ ਸਾਨੂੰ ਇੰਡੀਕੇਸ਼ਨ ਮਿਲੀ ਕਿ ਜਿਹੜਾ ਮਰਡਰ ਹੈ ਉਹ ਅੰਬਾਲਾ ਤੋਂ ਹੋ ਸਕਦਾ ਹੈ ਕਿਉਂਕਿ ਡਿਸੀਜ਼ਡ ਵੀ ਅੰਬਾਲਾ ਤੋਂ ਸੀ ਤੇ ਇਹ ਵੀ ਅੰਬਾਲੇ ਜਾਂਦੀ ਗੱਲ ਕਰ ਰਹੀ ਸੀ ਅੰਬਾਲੇ ਸਾਡੀ ਟੀਮਸ 14 ਤਰੀਕ ਨੂੰ ਹੀ 14 ਤਰੀਕ ਨੂੰ ਸੀ ਮਰਡਰ ਕੇਸ ਦਰਜ ਕੀਤਾ ਐਫ ਆਈ ਨੰਬਰ 56 ਸੈਕਟਰ 39 14 ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਅੰਬਾਲਾ ਵਿੱਚ ਟੀਮਜ਼ ਉੱਥੇ ਹੀ ਸਟੈਟਿਕ ਰਹੀਆਂ। ਤਕਰੀਬਨ 30 ਤੋਂ ਲੈ ਕੇ 35 ਮੁਲਾਜ਼ਮ ਸਾਡੇ ਉੱਥੇ ਅੰਬਾਲਾ ਵਿੱਚ ਉਹਨਾਂ ਨੇ ਸਟੇਸ਼ਨ ਕਰਕੇ ਟਰਨ ਵਾਈਜ਼ ਸ਼ਿਫਟਾਂ 'ਚ ਉਹਨਾਂ ਨੇ ਕਾਫੀ ਮਿਹਨਤ ਇਹਦੇ 'ਚ ਕੀਤੀ। ਜਦੋਂ ਅਸੀਂ ਸਾਡੀ ਟੀਮਜ਼ ਵਾੜੇ ਲੱਗੀਆਂ ਉੱਥੇ ਤੇ ਚੰਡੀਗੜ੍ਹ, ਮੁਹਾਲੀ, ਅੰਬਾਲਾ ਤੇ ਰਸਤੇ 'ਚ ਮਿਲਾ ਕੇ ਤਕਰੀਬਨ 700 ਤੋਂ 750 ਕੈਮਰਾਜ਼ ਦੀ ਜਿਹੜੀ ਫੁਟੇਜਿਸ ਨੂੰ ਐਗਜ਼ਾਮਿਨ ਕੀਤਾ ਗਿਆ। ਕਾਫੀ ਜਿਵੇਂ ਕਿ ਤੁਹਾਨੂੰ ਲੱਗ ਰਿਹਾ ਵੀ ਇਸ 'ਚ ਸਾਨੂੰ 9 ਦਿਨ ਲੱਗੇ। ਉਸ ਤੋਂ ਬਾਅਦ ਅੰਬਾਲਾੇ ਜਾ ਕੇ ਜਿੱਥੇ-ਜਿੱਥੇ ਸਾਨੂੰ ਸਸਪੈਕਟਡ ਏਰੀਆ ਪਤਾ ਸੀ ਰੇਲਵੇ ਸਟੇਸ਼ਨ ਅੰਬਾਲਾੇ ਤੇ ਦੋ ਤਰ੍ਹਾਂ ਦੇ ਦੋ ਰੇਲਵੇ ਸਟੇਸ਼ਨਸ ਐ ਉੱਥੇ ਬੱਸ ਸਟੈਂਡ ਤੇ ਉੱਥੇ ਆਲੇ-ਦੋਲੇ ਮੈਰੇਜ ਪੈਲੈਸਿਸ ਚ ਜਿੱਥੇ-ਜਿੱਥੇ ਸਸਪੈਕਟ ਦੀ ਸਾਨੂੰ ਮੂਵਮੈਂਟ ਦਾ ਖੱਛਾ ਸੀ ਸਾਨੂੰ ਸ਼ੱਕ ਸੀ ਉਹ ਸਾਰੀ ਜਗ੍ਹਾ ਜਾ ਕੇ ਪੁੱਛਤਾਚ ਕੀਤੀ ਸਾਡੀ ਟੀਮਸ ਨੇ ਇਹਦੇ ਵਿੱਚ ਤਕਰੀਬਨ 3500 ਤੋਂ ਲੈ ਕੇ 4000 ਲੋਕਾਂ ਦੀ ਲੋਕਾਂ ਨਾਲ ਗੱਲਬਾਤ ਕੀਤੀ ਪੁੱਛ ਪੜਤਾਲ ਕੀਤੀ ਜਿਹੜਾ ਸਾਡਾ ਡਿਸੀਜ਼ ਸਸਪੈਕਟ ਸੀ ਉਦੀ ਫੋਟੋ ਵੀ ਸਾਨੂੰ ਇੱਕ ਕੈਮਰੇ ਚੋਂ ਮਿਲੀ ਉਹਦਾ ਅਸੀਂ ਹੂਲੀਆ ਦੱਸ ਕੇ ਅਸੀਂ ਤਕਰੀਬਨ 4000 ਬੰਦੇ ਤੋਂ ਇਹਦੇ ਚ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਅੱਗੇ ਚਲਦੇ-ਚਲਦੇ ਸਾਨੂੰ ਲੀਡ ਮਿਲੀ ਤੇ ਸਾਨੂੰ ਕੱਲ ਅੰਬਾਲੇ ਤੋਂ ਜਿਹੜੇ ਸਾਡੀ ਟੀਮਸ ਉੱਥੇ ਸੀ ਉਹਨਾਂ ਨੂੰ ਸਕਸੈਸ ਮਿਲਿਆ ਤੇ ਇੱਕ ਸਸਪੈਕਟ ਨੂੰ ਅਸੀਂ ਡਿਟੇਨ ਕਰਨ ਚ ਕਾਬੂ ਇਸ ਤੋਂ ਪਹਿਲੇ ਵੀ ਅਸੀਂ ਇੱਕ ਸਸਪੈਕਟ ਤੇ ਨੈਰੋ ਡਾਊਨ ਕੀਤਾ ਸੀ ਬਟ ਉਹ ਨਹੀਂ ਨਿਕਲਿਆ ਬਟ ਕੱਲ ਜਿਹੜਾ ਸੀ ਸਸਪੈਕਟ ਨੈਰੋ ਡਾਊਨ ਕੀਤਾ ਸੀ ਉਸ ਤੋਂ ਆ ਕੇ ਉਹਨੂੰ ਲਿਆਂਦਾ ਗਿਆ ਚੰਡੀਗੜ੍ਹ ਨੂੰ ਪੁੱਛਗਿੱਛ ਕੀਤੀ ਤੇ ਉਹਨੇ ਸਾਰੀ ਫਿਰ ਸੀਕੁਐਂਸ ਆਫ ਇਵੈਂਟਸ ਦੱਸੀ ਜਿਹੜਾ ਸਾਡਾ ਸਸਪੈਕਟ ਹੈ ਉਹਦੇ ਮੁਤਾਬਿਕ ਉਹ ਅੰਮ੍ਰਾਲੇ ਦਾ ਰਹਿਣ ਵਾਲਾ ਹੈ ਦੋਸ਼ੀ ਦੇ ਨਾਲ 13 ਤਰੀਕ ਨੂੰ ਚੰਡੀਗੜ੍ਹ ਆਇਆ ਸੀ ਤੇ ਇਸ ਤੋਂ ਪਹਿਲੇ ਕੰਮ ਕਾਜ ਲਈ ਉਹ ਚੰਡੀਗੜ੍ਹ ਨਹੀਂ ਆਇਆ 13 ਤਰੀਕ ਨੂੰ ਆ ਕੇ ਇਹਨਾਂ ਨੇ ਇੱਕ ਫੰਕਸ਼ਨ ਚ ਚੰਡੀਗੜ੍ਹ ਕਲੱਬ ਚ ਕਿਸੇ ਫੰਕਸ਼ਨ ਚ ਇਹਨਾਂ ਨੇ ਉੱਥੇ ਕੇਚਿੰਗ ਦੇ ਬਿਜ਼ਨਸ ਚ ਕੋਈ ਇਹਨਾਂ ਨੇ ਹੈਲਪ ਕੀਤੀ ਭਾਂਡੇ ਧੋਏ 14 ਤਰੀਕ ਨੂੰ ਸਵੇਰੇ ਇਹਨਾਂ ਨੂੰ ਪੇਮੈਂਟ ਮਿਲੀ ਪੇਮੈਂਟ ਲੈ ਕੇ ਇਹ ਆਪਣਾ ਅੱਗੇ ਆ ਗਏ ਸੈਕਟਰ 39 ਦੇ ਏਰੀਆ ਚ ਉੱਥੇ ਆ ਕੇ ਦੋਨਾਂ ਨੇ ਕੋਈ ਅਲਕੋਹਲ ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਇਹਨਾਂ ਕੋਲ ਪੈਸੇ ਖਤਮ ਹੋ ਗਏ ਜਦੋਂ ਪੈਸੇ ਖਤਮ ਹੋਏ ਤਾਂ ਜਿਹੜਾ ਸਾਡਾ ਦੋਸ਼ੀ ਹੈ ਜਿਹੜਾ ਰੋਹਿਤ ਐਲੀਸ ਰੋਕੀ ਅਸੀਂ ਫੜਿਆ ਇਹਨੇ ਸੰਦੀਪ ਨੂੰ ਕਿਹਾ ਕਿ ਕਿਉਂਕਿ ਅਸੀਂ ਸ਼ਰਾਬ ਪੀ ਲਈ ਮੇਰੇ ਕੋਲ ਪੈਸੇ ਖਤਮ ਹੈ ਮੈਂ ਬਾਹਲੇ ਜਾਣਾ ਤਾਂ ਤੂੰ ਮੈਨੂੰ ਪੈਸੇ ਦੇ ਇਹਨਾਂ ਨੇ ਕੰਟਰੈਕਟਰ ਨੂੰ ਵੀ ਰابطਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫੋਨ ਨਹੀਂ ਮਿਲ ਪਾਇਆ ਕਿਉਂਕਿ ਇਹਨਾਂ ਕੋਲ ਫੋਨ ਨਹੀਂ ਸੀ ਤੇ ਜਦੋਂ ਹੋ ਨਹੀਂ ਪਾਇਆ ਇਹਨਾਂ ਦੀ ਆਪਸ 'ਚ ਝਗੜਲ ਹੋਈ ਪੈਸੇ ਪਿੱਛੇ ਇਹਨਾਂ ਦੀ ਝਗੜਲ ਹੋਈ ਆਪਸ 'ਚ ਲੜਾਈ ਹੋਈ ਤੇ ਜਿਹੜਾ ਜੰਗਲ ਏਰੀਆ ਪੈਂਦਾ ਜਿੱਥੋਂ ਬੋਡੀ ਮਿਲੀ ਉਸ ਤੋਂ ਕੁਛ ਹੀ ਦੂਰੀ ਤੇ ਇਹਨਾਂ ਦੀ ਆਪਸ ਚ ਲੜਾਈ ਹੋਈ ਲੜਾਈ ਦੇ ਦੌਰਾਨ ਜਿਹੜਾ ਡਿਸੀਜ਼ਡ ਹੈ ਉਹਦੇ ਆਪਸ ਚ ਇਹਨਾਂ ਦੀ ਕਾਫੀ ਸਕਫਲ ਵੀ ਹੋਈ ਡਿਸੀਜ਼ ਤੇ ਰੋਹਿਤ ਅਲੀਅਸ ਟਰੱਕੀ ਦੀ ਤਾਂ ਲੜਾਈ ਦੇ ਦੌਰਾਨ ਇਹਦੇ ਪੈਂਟ ਤੇ ਸ਼ਰਟ ਫਟ ਗਏ ਜਦੋਂ ਲੜਾਈ ਦੇ ਦੌਰਾਨ ਰੋਹਿਤ ਉਹਦੇ ਤੇ ਹਾਵੀ ਹੋ ਗਿਆ ਇੱਕ ਵੱਡੇ ਪੱਥਰ ਨਾਲ ਉਹਦੇ ਸਿਰ ਨੂੰ ਕੁਚਲਿਆ ਤੇ ਉਹਦੀ ਮੌਤ ਹੋ ਗਈ ਉਸ ਤੋਂ ਬਾਅਦ ਸ਼ਰਾਬ ਦੇ ਨਸ਼ੇ 'ਚ ਹੋਣ ਕਰਕੇ ਜਿਹੜਾ ਡਿਸੀਜ਼ਡ ਹੈ ਉਹਦੇ ਕੱਪੜੇ ਇਹਨੇ ਤਾਰ ਕੇ ਪਾ ਲਏ ਜਿਹੜਾ ਤੇ ਬਲੱਡ ਦੇ ਸਟੇਨਸ ਵੀ ਸੀ ਉਹ ਕਪੜੇ ਪਾ ਕੇ ਉੱਥੋਂ ਨਿਕਲ ਗਿਆ ਤੇ ਨਿਕਲ ਕੇ ਇਸ ਤੋਂ ਬਾਅਦ ਅੰਬਾਲਾ ਆ ਗਿਆ ਤਾਂ ਸਾਨੂੰ ਰੋਹਿਤ ਅਲੀਸ ਰੌਕੀ ਹੈ ਤੇ ਇਹ ਦੁਰਗਨਗਰ ਅੰਬਾਲਾ ਦਾ ਰਹਿਣ ਵਾਲਾ 20 ਸਾਲ ਦਾ ਇਲੀਟਰੇਟ ਹੈ ਤੇ ਇਹਦਾ ਕੋਈ ਵੀ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈ ਦੋਸ਼ੀ ਦੀ ਤੇ ਇਹਨੂੰ ਹੁਣ ਅਸੀਂ ਲਿਆਏ ਹਾਂ ਉੱਥੋਂ ਜਾ ਕੇ ਤੇ ਸਾਡੇ ਇਹਦੇ ਕੋਲੋਂ ਜਿਹੜੇ ਡਿਸੀਜ਼ਡ ਦੇ ਕਪੜੇ ਟੀ-ਸ਼ਰਟ ਤੇ ट्राਊਜ਼ਰਸ ਰਿਕਵਰ ਹੋਏ ਜਿਦੇ ਤੇ ਡਿਸੀਜ਼ ਦੇ ਬਲੱਡ ਸਟੇਨਸ ਵੀ ਹੈ ਤੇ ਹੁਣ ਇਹਨੂੰ ਅਰੈਸਟ ਕਰਕੇ ਅਸੀਂ ਅੱਗੇ ਦੀ ਆਪਣੀ ਕਾਰਵਾਈ ਕਰਾਂਗੇ ਇਦੇ ਚ ਸਾਡੀ ਚੰਡੀਗੜ੍ਹ ਪੁਲਿਸ ਦੇ 37 ਅਫੀਸ਼ਰ ਜਿਨ੍ਹਾਂ ਨੇ ਬੜਾ ਅੱਛਾ ਦਿਨ ਰਾਤ ਲਾਕੇ ਵਾਲੇ ਚ ਸ਼ਿਫਟ ਵਾਈਜ਼ ਉਹਨਾਂ ਨੇ ਕੰਮ ਕੀਤਾ ਸਾਡੀ ਦੋਨੋਂ ਹੀ ਟੀਮਸ ਦੇ ਸਾਰੇ ਮੁਲਾਜ਼ਮ ਸੀ ਤੇ ਉਹਨਾਂ ਦਾ ਵੀ ਅਸੀਂ ਇਹਦੇ ਚ ਰਿਵਾਰਡ ਕਰਾ ਰਹੇ ਹਾਂ ਕਿਉਂਕਿ ਇੰਨਾ ਪਰਸਿਸਟੈਂਟਲੀ ਤੇ ਬਿਲਕੁਲ ਹੀ ਬਲਾਈਂਡ ਜਿਹਦੇ ਚ ਸਾਨੂੰ ਨਾ ਤਾਂ ਦੋਸ਼ੀ ਦਾ ਪਤਾ ਸੀ ਨਾ ਸਸਪੈਕਟ ਦਾ ਪਤਾ ਸੀ ਨਾ ਸਾਨੂੰ ਡੀਸੀਜ਼ ਦਾ ਪਤਾ ਸੀ ਤੇ ਬਿਲਕੁਲ ਬਲਾਈਂਡ ਮਰਡਰ ਕੇਸ ਸੀ ਜਿਹਨੂੰ ਬੜੀ ਮਿਹਨਤ ਨਾਲ ਸਾਰੀ ਟੀਮਸ ਨੇ ਸੋਲਵ ਕੀਤਾ ਤੇ 37 ਅਫੀਸ਼ਰਸ ਦਾ ਇਹਦੇ ਚ ਅਸੀਂ ਰਿਵਾਰਡ ਵੀ ਕਰਾਵਾਂਗੇ ਤੇ ਹੁਣ ਤੁਹਾਡੇ ਵੱਲੋਂ ਕੋਈ ਹੋਰ ਕੁਐਸਚਨ ਜੀ ਬਟ ਇਹਦੇ ਵਿੱਚ ਨਾ ਫਿੰਗਰਪ੍ਰਿੰਟਸ ਵਗੈਰਾ ਸੈਕਲੈਟ ਲੈ ਲਏ ਤੇ ਫਿੰਗਰਪ੍ਰਿੰਟਸ ਮੌਕੇ ਤੋਂ ਜਿਵੇਂ ਮੈਂ ਦੱਸਿਆ ਕਿ ਪੱਥਰ ਨਾਲ ਹੋਇਆ ਸੀ ਕੋਈ ਇਸ ਤਰ੍ਹਾਂ ਦੀ ਸਮੂਥ ਸਰਫੇਸ ਨਹੀਂ ਸੀ ਤਾਂ ਉੱਥੇ ਐਫਐਐਸਐਲ ਟੀਮ ਨੇ ਆਪਣੇ ਸਾਰੇ ਉਸ ਜੀ ਸਬੂਤ ਇਕੱਠੇ ਕੀਤੇ ਐ ਤੇ ਮੇਨ ਐਵੀਡੈਂਸ ਇਹਦੇ ਚ ਜਿਹੜੇ ਬਲੱਡ ਸਟੇਨ ਕਲੋਸ ਐ ਉਹ ਹੋਣਗੇ ਤੇ ਹੋਰ ਵੀ ਅਸੀਂ ਇਹਦੇ ਚ ਤਫ਼ਤੀਸ਼ ਚ ਕੀ ਕੀ ਹੋ ਸਕਦਾ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਹਾਂ ਜੀ ਸਬਡ ਸਟੇਟਮੈਂਟ ਹੈ ਉਹਨੂੰ ਹਾਂ ਜੀ ਹਾਂ ਜੀ ਸਾਡੇ ਕੋਲ ਆਕੇ ਡਿਸਕਲੋਜ਼ਰ ਚ ਆਇਆ ਜੀ ਉਹ ਮੈਂ ਬਾਹਰ ਗਿਆ ਕਿਤੇ ਸੀ ਅ ਅਗਲੇ ਹੀ ਦਿਨੇ 14 ਨੂੰ ਅੰਮ੍ਰਿਤਸਰ ਪਹੁੰਚ ਗਿਆ ਸੀ ਜੀ 13 ਨੂੰ ਇੱਥੋਂ ਰਾਤ ਤੋਂ ਨਿਕਲਿਆ ਇਹਦੇ ਕਹਿਣ ਮੁਤਾਬਿਕ ਕਿਤੇ ਰੁਕਿਆ ਨਹੀਂ ਤੇ ਉੱਥੇ ਗਿਆ ਬਾਕੀ ਕਿਵੇਂ ਕਿਵੇਂ ਗਿਆ ਕਿਹੜਾ ਇਹਦਾ ਮੋਡ ਆਫ ਟਰਾਂਸਪੋਰਟ ਸੀ ਉਹ ਹਲੇ ਅਸੀਂ ਦੇਖ ਰਹੇ ਹਾਂ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲੀ ਹੈ ਯਾਰ ਠੀਕ ਹੈ ਜੀ ਚਲੋ ਥੈਂਕ ਯੂ ਜੀ ਥੈਂਕ ਯੂ ਉਹ ਇੱਕ ਚੰਡੀਗੜ੍ਹ ਚ ਮਰਡਰ ਕੇਸ ਹੋਇਆ ਸੀ ਤੁਸੀਂ ਸਾਰੇ ਜਾਣਦੇ ਹੋ ਉਹਦੀ ਇਨਵੈਸਟੀਗੇਸ਼ਨ ਚ ਤਕਰੀਬਨ 9 ਦਿਨ ਸਾਨੂੰ ਲੱਗੇ ਤੇ ਹੁਣ ਸਾਡੀ ਟੀਮਸ ਨੂੰ ਸਕਸੈਸ ਹਾਸਲ ਹੋਇਆ ਤੇ ਉਹਦੇ ਬਾਰੇ ਮੈਂ ਤੁਹਾਨੂੰ ਬ੍ਰੀਫ ਕਰਾਂਗੀ ਆ ਸਭ ਤੋਂ ਪਹਿਲੇ ਤਾਂ ਜਿਹੜੀ ਜਿਹੜੀ ਵੀ ਗੱਲ ਸਾਨੂੰ ਡਿਸਕਲੋਜ਼ਰ ਹੁਣ ਤੱਕ ਜਿਹੜਾ ਦੋਸ਼ੀ ਫੜਿਆ ਉਹਦੇ ਡਿਸਕਲੋਜ਼ਰ ਚਾਹੀਏ ਉਹਦੇ ਬਾਰੇ